ਓ ਪਾਣੀ ਲਈ ਓਏ, ਪਾਣੀ।
ਹਾਂਜੀ ਭਾਈ।
ਮਾਤਾ ਕੈਲਾਸ਼ ਮੇਰਾ ਨਾਂ ਆ।
ਹਾਂਜੀ।
ਮੇਰੀ ਮਾਤਾ ਪੂਰੀ ਹੋ ਗਈ ਆ ਤੇ ਹਾਂਜੀ।
ਹਾਂ, ਕੀ ਕਿੱਦਾਂ? ਕਿਹੜੀ ਜਗ੍ਹਾ ਤੇ?
ਤੇ ਇਹ ਇੱਥੇ ਐਕਸੀਡੈਂਟ ਹੋਇਆ, ਅਸੀਂ ਚਵਿੰਡਾ ਦੇਵੀ ਦੇ ਆ, ਪਿੰਡ ਚਵਿੰਡਾ ਦੇਵੀ। ਤੇ ਸਾਡੀ ਗੱਡੀ 'ਚ ਵਾਹਵਾ ਕੋਈ 6-7 ਸਵਾਰੀਆਂ ਸੀ, ਸਾਰੀਆਂ ਹੀ ਜ਼ਖਮੀ ਆ, ਸੀਰੀਅਸ ਆ ਸਾਰੀਆਂ ਹੀ।
ਸਰ, ਕਿਹਦੀ ਗਲਤੀ ਸੀ, ਕਿਸ ਤਰ੍ਹਾਂ?
ਇਹ ਗਲਤੀ ਜੀ, ਮਤਲਬ ਇਹ ਜਿਹੜਾ ਰੋਡ ਕ੍ਰੋਸ ਕਰਨ ਡਿਆ ਸੀ ਨਾ, ਉਹਦੀ ਗਲਤੀ। ਸਾਡੀ ਗੱਡੀ ਤੇ ਸਿੱਧੀ ਆਣ ਡਈ ਸੀ ਇੱਧਰੋਂ।
ਕਿੰਨੇ ਬੰਦੇ ਰੋਡ ਕ੍ਰੋਸ ਕਰ ਰਹੇ ਸੀ?
ਇਹ ਨਹੀਂ ਸਰ ਪਤਾ, ਐਵੇਂ ਝੂਠ ਮਾਰੀਏ ਤੁਹਾਨੂੰ।
ਹੁਣ ਇਸ ਟਾਈਮ ਕਿੰਨੇ ਬੰਦੇ ਦੀ ਮੌਤ ਹੋਈ?
ਮੌਤ ਮਤਲਬ ਸਾਡੇ ਵੱਲੋਂ ਤੇ ਇੱਕ ਆ, ਬਾਕੀ ਸੀਰੀਅਸ ਆ ਬਹੁਤ ਜ਼ਿਆਦਾ, ਉਹਨਾਂ ਦਾ ਅਜੇ ਪਤਾ ਨਹੀਂ ਕੋਈ ਉਹਨਾਂ ਦਾ ਜੇ।
ਸਰ, ਇੱਕ ਹੈ ਮਤਲਬ ਇੱਕ ਦੋ ਉੱਥੇ ਤੁਹਾਨੂੰ?
ਨਹੀਂ, ਸਾਡੀ ਇਹ ਲੇਡੀਜ਼ ਜਿਹੜੀ ਭੂਆ ਦੀ ਖਤਮ ਹੋਈ, ਇਹਨਾਂ ਦੀ ਮੰਮੀ ਆ, ਮੇਰੇ ਭੂਆ ਜੀ ਆ।
ਤੇ ਸਰ, ਇੱਕ ਉੱਥੇ ਜੈਂਟਸ ਦੀ ਵੀ ਲੇਡੀਜ਼?
ਉਹੀ ਮਤਲਬ ਕਿ ਬੰਦਾ ਕ੍ਰੋਸ ਕਰਨ ਡਿਆ ਸੀ ਤੇ
ਮੇਰਾ ਨਾਮ ਅਵਤਾਰ ਸਿੰਘ ਹੈ ਭਾਜੀ।
ਹਾਂਜੀ, ਕੀ ਗੱਲ ਹੋਈ ਭਾਜੀ?
ਭਾਜੀ, ਪਤਾ ਨਹੀਂ, ਮੈਂ ਤੇ ਆਪਣੀ ਡਿਊਟੀ ਤੇ ਸੀ, ਮੈਨੂੰ ਡਿਊਟੀ ਤੋਂ ਬੁਲਾਇਆ ਗਿਆ। ਮੈਂ ਕਾਰਪੈਂਟਰ ਦੀ ਜੋਬ ਕਰਦਾ। ਮੈਨੂੰ ਫੋਨ ਗਿਆ ਸੀ, ਮੈਂ ਫੋਨ ਤੋਂ ਕਹਿੰਦੇ ਵੀ ਤੁਹਾਡੇ ਇੱਥੇ ਐਕਸੀਡੈਂਟ ਹੋਇਆ ਹੋਇਆ ਫਾਦਰ ਸਾਹਿਬ ਦਾ, ਆ ਜਾਓ। ਮੈਂ ਆ ਕੇ ਆਇਆ ਸੀ, ਇੱਥੇ ਪੂਰੀ ਟੀਮ ਖੜੀ ਹੈ। ਮੈਂ ਮੇਰੇ ਫਾਦਰ ਸਾਹਿਬ ਦੇ ਐਕਸਪਾਇਰ ਪਏ ਆ।
ਲੱਗਾ ਕੀ ਕਿਸ ਤਰ੍ਹਾਂ?
ਨਹੀਂ ਸਰ, ਹਜੇ ਮੈਨੂੰ ਕੁਛ ਨਹੀਂ ਪਤਾ ਹੈਗਾ। ਮੇਰਾ ਵੇਰਕਾ ਪੱਤੀ ਕੱਲੂ ਵਾਲੀ।
ਤੇ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ?
ਡਾਊਨ ਸਕੂਲ ਦੇ ਸਾਹਮਣੇ ਹੋਇਆ ਵਾ ਜੀ।
Down school.
ਹਾਂਜੀ।
ਸਰ, ਕਿਹਦੀ ਗਲਤੀ ਉਹ ਉਹਨਾਂ ਦਾ ਵੱਲ ਕਿਹਾ ਜੀ?
ਭਾਜੀ, ਇਹ ਤੇ ਮੈਂ ਤੁਹਾਨੂੰ ਦੱਸਿਆ, ਮੈਂ ਮੌਕੇ ਤੇ ਨਹੀਂ ਸੀ ਹੈਗਾ, ਮੈਂ ਤੇ ਆ ਰਿਹਾ ਸੀ।
ਸਰ, ਕਿੰਨੀ ਕੁ ਉਮਰ ਸੀ ਫਾਦਰ ਸਾਹਿਬ?
ਭਾਜੀ, ਮੇਰੀ ਫਾਦਰ ਸਾਹਿਬ ਦੀ 55 ਦੇ ਲੱਗ ਛਾਗੇ ਸੀ।
ਰਣਜੀਤ ਸਿੰਘ ਸਰ, ਮੇਰਾ ਪਿੰਡ ਭਿੱਖੀਵਿੰਡ ਸਰ। ਨੋਵਾ ਗੱਡੀ, ਮੈਂ ਸਾਹਮਣੇ ਮੌਕੇ ਦਾ ਗਵਾਹ। ਠੀਕ ਹੈ ਸਰ, ਇਹਨੇ ਮੌਕੇ ਤੇ ਬੰਦੇ ਨੂੰ ਇੱਕ ਨੂੰ ਬਚਾਉਂਦਿਆਂ ਬਚਾਉਂਦਿਆਂ ਆਪਦੀ ਕੋਸ਼ਿਸ਼ ਬਹੁਤ ਕੀਤੀ, ਇਹਨੇ ਬ੍ਰੇਕ ਬਹੁਤ ਲਾਈ, ਪਰ ਇਹ ਤੇ ਕੰਟਰੋਲ ਤੋਂ ਵੱਸ ਉਹ ਗੱਡੀ ਬਾਹਰ ਹੋ ਗਈ ਤੇ ਗੱਡੀ ਪਲਟੀਆਂ ਖਾਂਦੀ ਖਾਈ ਦੇ ਵਿੱਚ ਡਿੱਗ ਸਰ, ਸੱਤ ਬੰਦੇ।
ਸਰ, ਕਿਹੜੀ ਗੱਡੀ ਸੀ, ਕਿੰਨੇ ਬੰਦਿਆਂ ਦੀ? ਹਾਂਜੀ।
ਦੋ ਜਣਿਆਂ ਦੀ ਡੈਥ ਹੋ ਗਈ ਇਹਦੇ ਵਿੱਚੋਂ।
ਹਾਂਜੀ।
ਤੇ ਬਾਕੀ ਘਾਇਲ ਆ।
ਕਿਹੜੀ ਗੱਡੀ ਦੇ ਨਾਲ ਭਾਈ ਹੋਇਆ?
ਨਾਂ ਕੀ ਤੁਹਾਡੀ ਗੱਡੀ ਦਾ? XUV। XUV sir.
ਕਿਹੜੀ ਜਗ੍ਹਾ ਤੇ ਸਰ ਹੋਇਆ ਐਕਸੀਡੈਂਟ?
ਇਹ ਸਰ ਧੂਣ ਸਕੂਲ ਦੇ ਸਾਹਮਣੇ, ਵੇਰਕਾ ਬਾਈਪਾਸ ਤੇ।
ਸਰ, ਕਿਹਦੀ ਗਲਤੀ ਸੀ ਇਹ?
ਸਰ, ਇਹਦੀ ਕੋਈ ਗਲਤੀ ਨਹੀਂ।
ਕਿਹਦੀ ਗਲਤੀ?
ਉਹ ਗਲਤੀ ਜਿਹਦੀ ਡੈਥ ਹੋਈ ਉਹਦੀ ਗਲਤੀ, ਉਹਨੇ ਵੇਖਿਆ ਨਹੀਂ ਵੀ ਸੜਕ, ਜਿਹੜਾ ਸੜਕ ਕ੍ਰਾਸ ਕਰਨਾ ਉਹਨੇ ਵੇਖਿਆ।
ਉਹ ਕਿਹਦੇ ਤੇ ਹੈਗੇ ਸੀ ਜੀ?
ਉਹ ਪੈਦਲ।
ਉਹ ਪੈਦਲ ਹੈਗੇ ਸੀ?
ਹਾਂਜੀ।
ਸਰ, ਮੇਰਾ ਨਾਮ ਵਿਸਕੀ ਕੁਮਾਰ ਆ ਜੀ। ਮੇਰਾ ਪਿੰਡ ਚਵਿੰਡਾ ਦੇਵੀ ਆ।
ਹਾਂਜੀ, ਕੀ
ਇਹ ਜਿਹੜਾ ਮੁੰਡਾ ਨਾ, ਇਹਨੇ ਮੁੰਡੇ ਨੇ ਜੋ ਮਤਲਬ ਭਾਈ ਜਿਹੜਾ ਰੋਡ ਕ੍ਰੋਸ ਕਰਦਾ ਸੀ, ਉਹਨੂੰ ਮਤਲਬ ਬਚਾਉਂਦਿਆਂ ਬਚਾਉਂਦਿਆਂ ਮਤਲਬ
ਵੀ ਚੰਦ ਗੱਡੀ ਮੈਂ ਚਲਾ ਰਿਹਾ ਸੀ, ਠੀਕ ਹੈ।
ਹਾਂਜੀ, ਗੱਡੀ ਤੁਸੀਂ ਚਲਾ ਰਹੇ ਸੀ?
ਮੇਰੀ ਬੇਟੀ ਭਾਜੀ ਇੱਦਾਂ ਦਾ ਕੋਈ ਹੋਰ ਸਿਸਟਮ ਹੋ ਗਿਆ ਹੈ। ਇਹ ਬੰਦਾ ਪਾਰ ਕਰ ਰਿਹਾ ਸੀ, ਉਹਨੂੰ ਬਚਾਉਂਦੇ ਬਚਾਉਂਦੇ ਭਾਜੀ ਮੇਰੇ ਕੋਲ ਗੱਡੀ ਕੰਟਰੋਲ ਨਹੀਂ ਹੋਈ।
ਗੱਡੀ ਸਰ ਤੇਜ਼ ਹੈਗੀ ਸੀ?
ਸਰ, ਨੋਰਮਲ ਗੱਡੀ ਤੁਹਾਨੂੰ ਪਤਾ ਕਿੰਨੀ ਕੁ ਤੇਜ਼ ਹੋਣੀ ਭਾਈ, ਇੰਨੀ ਤਾਂ ਨੋਰਮਲ ਹੀ ਆ ਭਾਜੀ, ਇਹਦੀ ਵੈਸੇ ਗੱਡੀ ਬਹੁਤ ਬੜੀ ਆ।
ਸਰ 50 60 ਤੇ ਗੱਡੀ ਹੁੰਦੀ ਹੈ।
ਕਿਹੜੀ ਗੱਡੀ ਸੀ, ਕਿੰਨੇ ਬੰਦੇ ਸੀ ਜੀ?
XUV ਭਾਜੀ ਗੱਡੀ, ਸੱਤ ਬੰਦੇ ਸੀ।
ਹਾਂਜੀ ਹਾਂਜੀ, ਤੁਸੀਂ ਸਰ ਕਿਹੜੀ ਜਗ੍ਹਾ ਤੋਂ ਆ ਰਹੇ ਤੇ ਕਿੱਥੇ ਜਾਣਾ ਸੀ?
ਅਸੀਂ ਭਾਜੀ ਵੈਸੇ ਡਿਸਟ੍ਰਿਕਟ ਕਾਂਗੜੇ ਤੋਂ ਆਏ ਆ ਤੇ ਪਿੰਡ ਮੇਰਾ ਦੇਵੀ ਦਾ ਪਿੰਡ ਚਵਿੰਡਾ ਦੇਵੀ ਆ।
ਹਾਂਜੀ। ਕਿੰਨੇ ਬੰਦੇ ਸਰ ਮੌਤ ਹੋਈ?
ਦੋ ਬੰਦੇ, ਇੱਕ ਮੇਰੀ ਮੰਮੀ ਦੀ ਹੋਈ ਆ, ਇੱਕ ਉਹ ਬੰਦੇ ਨੂੰ ਬਚਾਉਂਦੇ ਬਚਾਉਂਦੇ ਭਾਜੀ ਉਹਦੀ ਹੋਈ ਆ।
ਇਹ ਇੱਕ ਪਰਿਵਾਰ ਸੀ, ਇੱਧਰ ਆਪਣੇ ਹਿਮਾਚਲ ਸਾਈਡ ਨੂੰ ਜਾ ਰਹੇ ਸੀ ਤੇ ਅੱਗੋਂ ਇੱਕ ਆਪਣੇ ਵੇਰਕੇ ਦੇ ਹੀ ਹਲਵਾਈ ਹੈਗੇ ਆ ਜਸਵੰਤ ਸਿੰਘ, ਉਹ ਸੜਕ ਕ੍ਰਾਸ ਕਰ ਰਹੇ ਸੀ ਤੇ ਉਹਨਾਂ ਨੂੰ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ।
ਕਿੰਨੇ ਕੁ ਬੰਦੇ ਦੀ ਮੈਂ ਮੌਤ ਹੋਈ ਤੇ ਕਿੰਨੇ ਬੰਦੇ ਜ਼ਖਮੀ ਹੈ ਜੀ?
ਗੱਡੀ ਦੇ ਵਿੱਚ ਟੋਟਲ ਡਰਾਈਵਰ ਨੂੰ ਪਾ ਕੇ 8 ਜਣੇ ਸਵਾਰ ਸੀ ਤੇ ਉਹ ਜਿਹੜੇ ਹਲਵਾਈ ਕ੍ਰਾਸ ਕਰ ਰਹੇ ਸੀ ਉਹਨਾਂ ਦੀ ਡੈਥ ਹੋ ਗਈ ਆ। ਗੱਡੀ ਦੇ ਵਿੱਚ ਜਿਹੜਾ ਡਰਾਈਵਰ ਸੀ ਉਹਦੀ ਮਦਰ ਦੀ ਡੈਥ ਹੋ ਗਈ ਆ। ਬਾਕੀ 6 ਜਾਣੇ ਇੰਜਰਡ ਹੈਗੇ ਆ।
ਹੁਣ ਕਿਹਦੀ ਗਲਤੀ ਮੰਨਦੇ ਹੋ ਜੀ? ਗੱਡੀ ਤੇਜ਼ ਹੈਗੀ ਸੀ ਜਾਂ ਕਿਸ ਤਰ੍ਹਾਂ?
ਨਹੀਂ, ਵੇਖੋ, ਗਲਤੀ ਤੇ ਅਜੇ ਆਪਾਂ ਕੋਈ ਇਨਵੈਸਟੀਗੇਸ਼ਨ ਹੀ ਨਹੀਂ ਕੀਤੀ ਅਜੇ ਤੇ। ਵੇਖੋ, ਆ ਕੇ ਡੈੱਡ ਬੋਡੀਜ਼ ਨੂੰ ਸੰਭਾਲ ਰਹੇ ਹਾਂ, ਜੋ ਵੀ ਅੱਗੇ ਫਰਦਰ ਦੇਖਦੇ ਹਾਂ ਕਿਹਦੀ ਗਲਤੀ ਹੈ, ਕੀ ਹੈ।
ਠੀਕ।
ਹਾਂਜੀ।
ਮੈਂ ਗੱਡੀ ਨੇ ਜਾਣਾ ਕਿਹੜੀ ਜਗ੍ਹਾ ਤੇ ਸੀ?
ਇਹਨਾਂ ਨੇ ਕਾਂਗੜੇ ਜਾਣਾ ਸੀ, ਹਿਮਾਚਲ। ਇਹ ਇੱਥੇ ਗਏ ਸੀ ਅੰਮ੍ਰਿਤਸਰ, ਕਹਿ ਰਹੇ ਅਸੀਂ ਭਗਤਾ ਵਾਲੇ ਗਏ ਸੀ, ਉੱਥੋਂ ਆ ਰਹੇ ਸੀ ਵਾਪਸ।
ਇਹ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਮੈਮ, ਜਿਹੜੇ ਐਕਸੀਡੈਂਟ?
ਇਹ ਡੂਨ ਪਬਲਿਕ ਸਕੂਲ ਹੈ ਜੀ।